ਗੁਰੂ ਸਾਹਿਬ ਜੀ, ਇੱਥੇ ਬੈਠੋ, ਕੁਝ ਦਿਨ ਇੱਥੇ ਕੱਟੀਏ। ਤਾਂ ਗੁਰੂ ਸਾਹਿਬ ਨੇ ਆਖਿਆ, ਭਾਈ ਮਰਦਾਨਿਆ, ਕੋਈ ਪਿੰਡ ਸ਼ਹਿਰ ਆਵੇਗਾ, ਉਸ ਦੇ ਨੇੜੇ ਬੈਠਾਂਗੇ। ਥੋੜ੍ਹੀ ਦੂਰ ਜਾ ਕੇ ਇੱਕ ਸ਼ਹਿਰ ਆਇਆ। ਉਸ ਸ਼ਹਿਰ ਦੇ ਬਾਹਰ ਇੱਕ ਖੱਤਰੀ ਦਾ ਬਾਗ ਸੀ। ਗੁਰੂ ਸਾਹਿਬ ਨੇ ਉੱਥੇ ਉਤਾਰਾ ਕੀਤਾ। ਜਦੋਂ ਬਾਗ ਵਾਲਾ ਆਪਣੇ ਬਾਗ ਵਿੱਚ ਫੇਰਾ ਮਾਰਨ ਆਇਆ, ਉਸਨੇ ਵੇਖਿਆ ਕਿ ਉਸ ਦੇ ਬਾਗ ਵਿੱਚ ਦੋ ਸਾਧੂ ਬੈਠੇ ਹਨ। ਉਸ ਬੰਦੇ ਨੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਬੈਠ ਗਿਆ। ਕੁਝ ਚਿਰ ਬੈਠਣ ਤੋਂ ਬਾਅਦ ਉਹ ਉੱਠ ਕੇ ਆਪਣੇ ਘਰ ਨੂੰ ਚਲਾ ਗਿਆ। ਉਸ ਆਦਮੀ ਨੇ ਆਪਣਾ ਨੇਮ ਹੀ ਬਣਾ ਲਿਆ। ਹਰ ਰੋਜ਼ ਆਇਆ ਕਰੇ ਤੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਅਸੀਸਾਂ ਲੈ ਕੇ ਫਿਰ ਆਪਣੇ ਘਰ ਵਾਪਸ ਜਾ ਕੇ ਕੰਮਕਾਰ ਵਿੱਚ ਲੱਗ ਜਾਵੇ। ਉਸ ਦਾ ਇੱਕ ਦੋਸਤ ਸੀ, ਤਾਂ ਉਸਨੇ ਪੁੱਛਿਆ, ਭਾਈ ਤੂੰ ਹਰ ਰੋਜ਼ ਕਿੱਥੇ ਜਾਂਦਾ ਹੈ? ਉਸਨੇ ਦੱਸਿਆ ਕਿ ਮੇਰੇ ਬਾਗ ਵਿੱਚ ਦੋ ਸਾਧੂ ਆਏ ਹੋਏ ਹਨ, ਮੈਂ ਉਹਨਾਂ ਦੀ ਸੰਗਤ ਕਰਨ ਜਾਂਦਾ ਹਾਂ। ਦੂਜੇ ਦੋਸਤ ਨੇ ਕਿਹਾ, ਭਾਈ ਮੈਨੂੰ ਵੀ ਦਰਸ਼ਨ ਕਰਵਾ, ਹਰ ਰੋਜ਼ ਆਪਣੇ ਨਾਲ ਲੈ ਜਾਇਆ ਕਰ। ਪਹਿਲੇ ਦੋਸਤ ਨੇ ਕਿਹਾ, ਚੰਗਾ, ਜੇਕਰ ਤੇਰੀ ਸ਼ਰਧਾ ਹੈ ਤੂੰ ਵੀ ਮੇਰੇ ਨਾਲ ਚੱਲਿਆ ਕਰ। ਦੂਜੇ ਦਿਨ ਦੋਵੇਂ ਇਕੱਠੇ ਘਰੋਂ ਤੁਰੇ ਤਾਂ ਰੋਜ਼ ਦਾ ਨੇਮੀ ਤਾਂ ਆਪਣੇ ਰਸਤੇ ਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਿਆ, ਪਰ ਅੱਧ ਰਾਹੋਂ ਹੀ ਉਹ ਦੂਜਾ ਆਦਮੀ ਇੱਕ ਕੰਜਰੀ ਦੇ ਦਰ ਜਾ ਵੜਿਆ। ਮੁੜ ਕੇ ਆਇਆ, ਫਿਰ ਇਕੱਠੇ ਹੀ ਸ਼ਹਿਰ ਆਪਣੇ ਆਪਣੇ ਘਰ ਆਏ। ਹਰ ਰੋਜ਼ ਇਕੱਠੇ ਘਰੋਂ ਚੱਲਣ, ਇਹ ਖੱਤਰੀ ਗੁਰੂ ਜੀ ਦੇ ਦਰਸ਼ਨਾਂ ਨੂੰ ਚਲਿਆ ਜਾਵੇ ਤੇ ਦੂਸਰਾ ਉਸ ਕੰਜਰੀ ਦੇ ਦਰ ਕੁਕਰਮ ਕਰਨ ਲਈ ਚਲਿਆ ਜਾਵੇ। ਦਿਨ ਬੀਤਦੇ ਗਏ। ਇੱਕ ਦਿਨ ਦੋਸਤ ਨੇ ਸੋਚਿਆ ਕਿ ਅਸੀਂ ਇੱਕ ਦੂਜੇ ਨਾਲ ਕੋਈ ਖਾਸ ਗੱਲ ਕਰੀਏ। ਇਹ ਗੁਰੂ ਦੇ ਦਰਸ਼ਨਾਂ ਨੂੰ ਜਾਂਦਾ ਹੈ ਤੇ ਮੈਂ ਕੰਜਰੀ ਦੇ ਦਰ ਜਾਂਦਾ ਹਾਂ। ਅਸੀਂ ਆਪਣੇ ਆਪਣੇ ਕਰਮ ਬਾਬਤ ਕੁਝ ਵਿਚਾਰ ਕਰੀਏ। ਉਸਨੇ ਆਪਣੇ ਦੋਸਤ ਨੂੰ ਕਿਹਾ ਕਿ ਅੱਜ ਆਪਾਂ ਇਸ ਚੁਰਾਹੇ ਤੇ ਮੁੜਦੇ ਹੋਏ ਰੁਕਾਂਗੇ। ਜੇਕਰ ਮੈਂ ਪਹਿਲਾਂ ਆ ਗਿਆ, ਮੈਂ ਤੇਰੀ ਉਡੀਕ ਕਰਾਂਗਾ। ਜੇਕਰ ਤੂੰ ਪਹਿਲੇ ਆ ਗਿਆ, ਤੂੰ ਮੇਰੀ ਉਡੀਕ ਕਰੀਂ। ਦੋਹਾਂ ਵਿੱਚ ਇਸ ਗੱਲ ਦੀ ਸਹਿਮਤੀ ਹੋਈ। ਜਦੋਂ ਉਹ ਮੁੜ ਕੇ ਆਏ ਤਾਂ ਪਹਿਲਾਂ ਉਹ ਕੁਕਰਮੀ ਬੰਦਾ ਮਿੱਥੀ ਹੋਈ ਥਾਂ ਤੇ ਪਹੁੰਚਿਆ। ਉਹ ਉੱਥੇ ਬੈਠ ਕੇ ਦੂਜੇ ਦੀ ਉਡੀਕ ਕਰਨ ਲੱਗਿਆ। ਸੁਭਾਵਕ ਹੈ ਕਿ ਬੰਦਾ ਜਦੋਂ ਕਿਤੇ ਕੱਚੀ ਥਾਂ ਤੇ ਬੈਠਾ ਹੋਵੇ ਤਾਂ ਉਹ ਕੋਈ ਲੱਕੜ ਚੁੱਕ ਕੇ ਮਿੱਟੀ ਫਰੋਲਣ ਲੱਗ ਜਾਂਦਾ ਹੈ। ਉਹ ਧਰਤੀ ਨੂੰ ਖੋਦੀ ਗਿਆ ਤਾਂ ਕੀ ਵੇਖਦਾ ਹੈ ਕਿ ਮਿੱਟੀ ਦੇ ਹੇਠੋਂ ਇੱਕ ਭਾਂਡਾ ਨਿਕਲ ਆਇਆ। ਉਸਨੇ ਵੇਖਿਆ ਕਿ ਉਸ ਵਿੱਚ ਇੱਕ ਮੋਹਰ ਹੈ ਅਤੇ ਬਾਕੀ ਸਾਰਾ ਕੋਲਿਆਂ ਨਾਲ ਭਰਿਆ ਹੋਇਆ ਹੈ। ਉਹ ਹੈਰਾਨ ਹੋ ਕੇ ਉੱਥੇ ਬੈਠਾ ਰਿਹਾ ਅਤੇ ਮਨ ਵਿੱਚ ਵਿਚਾਰ ਕਰੀ ਜਾਵੇ ਕਿ ਇਹ ਕੀ ਮਾਮਲਾ ਹੈ।
ਦੂਸਰਾ ਦੋਸਤ ਜਦੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ ਤਾਂ ਉਹ ਦੂਰੋਂ ਦਿਸਿਆ। ਬੈਠਾ ਹੋਇਆ ਆਦਮੀ ਕੀ ਵੇਖਦਾ ਹੈ ਕਿ ਉਸਨੇ ਇੱਕ ਜੁੱਤੀ ਪੈਰ ਵਿੱਚ ਪਾਈ ਹੋਈ ਹੈ ਅਤੇ ਦੂਜੇ ਪੈਰ ਦੀ ਜੁੱਤੀ ਨੂੰ ਹੱਥ ਵਿੱਚ ਚੁੱਕਿਆ ਹੋਇਆ ਹੈ। ਜਦੋਂ ਦੋਵੇਂ ਨੇੜੇ ਹੋਏ ਤਾਂ ਮੋਹਰ ਵਾਲੇ ਭਾਈ ਨੇ ਪੁੱਛਿਆ, ਤੂੰ ਇੱਕ ਜੁੱਤੀ ਕਿਉਂ ਚੁੱਕੀ ਹੈ, ਪੈਰ ਵਿੱਚ ਕਿਉਂ ਨਹੀਂ ਪਾਈ? ਅੱਗੋਂ ਦੂਜੇ ਨੇ ਉੱਤਰ ਦਿੱਤਾ ਕਿ ਪੈਰ ਵਿੱਚ ਕੰਡਾ ਚੁੱਭ ਗਿਆ ਹੈ, ਪੈਰ ਜੁੱਤੀ ਪਾਉਣ ਨਾਲ ਦਰਦ ਹੁੰਦਾ ਹੈ, ਇਸ ਲਈ ਨਹੀਂ ਪਾਈ। ਅੱਗੋਂ ਮਸ਼ਕਰੀ ਕਰਕੇ ਉਹ ਬੋਲਿਆ ਕਿ ਵੇਖ, ਮੈਂ ਪਾਪ ਕਰਨ ਜਾਂਦਾ ਹਾਂ, ਮੈਨੂੰ ਤਾਂ ਮੋਹਰ ਲੱਭੀ ਹੈ ਅਤੇ ਤੂੰ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਹਰ ਰੋਜ਼ ਜਾਂਦਾ ਹੈ, ਤੈਨੂੰ ਕੰਡਾ ਚੁੱਭ ਗਿਆ ਹੈ, ਇਹ ਕੀ ਅਚੰਭਾ ਹੈ? ਦੋਵੇਂ ਰਲ ਕੇ ਕਹਿਣ ਲੱਗੇ ਕਿ ਚਲੋ ਗੁਰੂ ਸਾਹਿਬ ਪਾਸੋਂ ਇਸ ਗੱਲ ਦੀ ਸੋਝੀ ਲੈਂਦੇ ਹਾਂ। ਉਹਨਾਂ ਦੋਵਾਂ ਨੇ ਗੁਰੂ ਨਾਨਕ ਦੇਵ ਜੀ ਕੋਲ ਜਾ ਕੇ ਬੇਨਤੀ ਕੀਤੀ ਕਿ ਸਾਡਾ ਭਰਮ ਦੂਰ ਕਰੋ ਜੀ, ਪਾਪ ਕਰਨ ਵਾਲੇ ਨੂੰ ਤਾਂ ਮੋਹਰਾਂ ਮਿਲਦੀਆਂ ਹਨ ਤੇ ਮਹਾਤਮਾ ਦੇ ਦਰਸ਼ਨ ਕਰਨ ਵਾਲੇ ਨੂੰ ਕੰਡਾ ਚੁੱਭਿਆ ਹੈ। ਗੁਰੂ ਸਾਹਿਬ ਜੀ ਨੇ ਆਖਿਆ, ਦੇਖ ਭਾਈ, ਪਿਛਲੇ ਜਨਮ ਵਿੱਚ ਤੂੰ ਇੱਕ ਸਾਧੂ ਨੂੰ ਇੱਕ ਮੋਹਰ ਦਿੱਤੀ ਸੀ, ਜਿਸ ਕਰਕੇ ਤੈਨੂੰ ਉਸ ਦੇ ਬਦਲੇ ਇੱਕ ਘੜਾ ਮੋਹਰਾਂ ਦਾ ਮਿਲਣਾ ਸੀ। ਇਹ ਘੜਾ ਮੋਹਰਾਂ ਦਾ ਭਰਿਆ ਹੋਇਆ ਤੇਰੇ ਵਾਸਤੇ ਸੀ, ਪਰ ਜਿਉਂ-ਜਿਉਂ ਤੂੰ ਕੁਕਰਮ ਕਰਦਾ ਗਿਆ, ਇਹ ਮੋਹਰਾਂ ਦੇ ਕੋਲੇ ਬਣਦੇ ਗਏ। ਇਹ ਆਦਮੀ ਜੋ ਸਾਡੇ ਦਰਸ਼ਨ ਕਰਨ ਆਉਂਦਾ ਹੈ, ਇਸ ਦੇ ਭਾਗਾਂ ਵਿੱਚ ਸੂਲੀ ਲਿਖੀ ਹੋਈ ਸੀ, ਪਰ ਜਿਉਂ-ਜਿਉਂ ਇਹ ਸੇਵਾ ਕਮਾਉਂਦਾ ਰਿਹਾ ਤਾਂ ਇਸ ਸੂਲੀ ਦੀ ਸਜ਼ਾ ਕੱਟੀ ਜਾਂਦੀ ਰਹੀ। ਅੱਜ ਸੂਲੀ ਦੀ ਥਾਂ ਇੱਕ ਕੰਡਾ ਚੁੱਭਣ ਦੇ ਨਾਲ ਸਜ਼ਾ ਕੱਟੀ ਗਈ ਹੈ। ਜਦੋਂ ਗੁਰੂ ਸਾਹਿਬ ਨੇ ਇਹ ਬਚਨ ਆਖੇ ਤਾਂ ਦੋਵੇਂ ਹੀ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਪਏ। ਗੁਰੂ ਜੀ ਨੇ ਦਇਆ ਕਰਕੇ ਉਹਨਾਂ ਨੂੰ ਨਾਮ ਦਾ ਉਪਦੇਸ਼ ਦਿੱਤਾ। ਉਹ ਸਿੱਖ ਹੋਏ ਅਤੇ ਸਿੱਖੀ ਦੇ ਰਾਹ ਤੇ ਤੁਰ ਪਏ।